ਕੱਲ੍ਹ ਆਪਾਂ ਇੱਕ ਖਬਰ ਕੀਤੀ ਸੀਗੀ ਅ, ਪਰਲ ਕੰਪਨੀ ਬਾਰੇ, Nirmal Bhangu ਬਾਰੇ। ਉਹਨਾਂ ਦੀ ਮੌਤ ਦੇ ਨਾਲ ਹੀ ਫੇਰ ਇੱਕ ਵਾਰੀ ਇਹ ਚਰਚਾ ਦੇ ਵਿੱਚ ਆ ਗਈ ਹੈ ਪਰਲ ਕੰਪਨੀ। ਅੱਜ ਕੱਲ੍ਹ ਉਹਨਾਂ ਦੀ ਬੇਟੀ ਵੱਲੋਂ ਇੱਕ ਬਿਆਨ ਦਿੱਤਾ ਗਿਆ ਕਿ ਅਸੀਂ ਭਾਈ ਕਰਾਂਗੇ ਤੁਹਾਡਾ ਹੱਲ। ਇਹਦੇ 'ਚ ਕਿੰਨੀ ਕੁ ਉਮੀਦ ਲੋਕਾਂ ਵਾਸਤੇ ਜਾਗੀ ਹੈ? ਤੇ ਇੱਕ ਸਵਾਲ ਨਾਲ ਇੱਕ ਇਹਦੇ ਹੋਰ ਉੱਠਦਾ ਕਿ ਜੇ ਇਹ ਇੱਦਾਂ ਦਾ ਬਿਆਨ ਦੇਣਾ ਸੀ, ਇੱਦਾਂ ਦਾ ਐਲਾਨ ਕਰਨਾ ਸੀ, ਤਾਂ ਫਿਰ ਦੇਰੀ ਕਿਉਂ ਜਾਂ ਇੰਤਜ਼ਾਰ ਕਿਸ ਗੱਲ ਦਾ ਸੀ?
ਇਹ ਸਭ ਉਹ ਪਬਲਿਕ ਨੋਟਸ ਮੈਂ ਸਵੇਰੇ ਪੜ੍ਹਿਆ। ਪਹਿਲੀ ਗੱਲ ਤੇ ਇਹ ਹੈ ਕਿ ਲੁੱਟੇ ਜਾਣ ਵਾਲੇ ਤੇ ਅੱਧ ਪੜ੍ਹ ਅਨਪੜ੍ਹ ਆ।
ਜੀ।
ਤੂੰ ਭੈਣੇ ਮੇਰੀਏ ਅੰਗਰੇਜ਼ੀ ਚ ਚੇਪੀ ਖਲੋਤੀ ਹੈ ਪਬਲਿਕ ਨੋਟਸ।
ਹੂੰ ਬਿਲਕੁਲ।
ਦੂਜੀ ਚੀਜ਼, ਉਹ ਭੈਣ ਜੀ ਤੇਰੇ ਤੇ ਤੇ ਤੇਰੇ ਘਰ ਵਾਲੇ ਤੇ ਤਾਂ ਖੁਦ ਤੇ ਮੁਕੱਦਮਾ ਕਿ ਤੁਸੀਂ ਪ੍ਰਾਪਰਟੀਆਂ ਰੋਕ ਲੱਗਣ ਤੋਂ ਬਾਵਜੂਦ ਵੇਚੀਆਂ ਨੇ।
ਜੀ। ਹੂੰ ਜੀ।
ਅਜੀਰੇ ਕੀ ਹੋਇਆ ਸੀ? ਸਾਨੂੰ ਕੱਲੀ ਕੱਲੀ ਗੱਲ ਯਾਦ ਹੁੰਦੀ ਹੈ, ਜਿਵੇਂ ਆਰਨੇਤ ਦਾ ਗਾਣਾ ਰਟਿਆ ਪਿਆ ਨਾ ਭਗਵੰਤ ਮਾਨ ਨੇ ਕਿ ਦੱਬਦਾ ਕਿੱਥੇ ਹੈ, ਸਾਨੂੰ ਵੀ ਕੱਲੀ ਕੱਲੀ ਗੱਲ ਜਿਹੜੀ ਆ ਨਾ ਉਹ ਯਾਦ ਰਹਿੰਦੀ ਹੈ ਹਜ਼ੂਰ।
ਹੂੰ ਜੀ ਬਿਲਕੁਲ।
ਤਾਂ ਮਤਲਬ ਕਿ ਤੁਹਾਡੇ ਤੇ ਤੇ ਮੁਕੱਦਮੇ ਹੋਏ ਨੇ ਕਿ ਰੋਕ ਲੱਗਣ ਦੇ ਬਾਵਜੂਦ ਤੁਸੀਂ ਪ੍ਰਾਪਰਟੀ ਵੇਚਣ ਦੇ ਯਤਨ ਕੀਤੇ।
ਹੂੰ ਹੂੰ ਜੀ।
ਸੁਪਨਾ ਸੀ ਅਖੇ ਮੇਰੇ ਫਾਦਰ ਸਾਹਿਬ ਦਾ ਕਿ ਪੈਸੇ ਮੋੜਾਂਗੇ, ਤੇ ਇਹ ਸੁਪਨਾ ਜਿਹੜਾ ਸੀਗਾ ਉਹਨੂੰ ਪੂਰਾ ਕਰਨ ਦਾ ਖਿਆਲ ਹੁਣੇ ਕਿਉਂ ਆਇਆ?
ਬਿਲਕੁਲ, ਇਹ ਸਵਾਲ ਬਣਦਾ ਬਿਲਕੁਲ।
ਕਿਉਂਕਿ ਅੱਠ ਸਾਲ ਅੱਠ ਸਾਲ ਤੁਸੀਂ ਸੁੱਤੇ ਹੀ ਨਹੀਂ ਵੀ ਤੁਹਾਨੂੰ ਸੁਪਨਾ ਹੈ ਇਹ ਜਿਹੜਾ ਸੱਚ ਕਰਨ ਦਾ ਕਿਤੋਂ ਇਲਾਮ ਹੀ ਨਹੀਂ ਹੋਇਆ ਸਾਹਿਬ।
ਜੀ। ਹੂੰ
ਕੱਚੀਆਂ ਗੱਲਾਂ ਨੇ। ਤੁਸੀਂ ਹੋਰ ਕੁਝ ਨਾ ਕਰੋ, ਜਿਹੜੇ ਵਿਦੇਸ਼ ਦੇ ਵਿੱਚ ਫੰਡ ਜਿਹੜੇ ਡਾਇਵਰਟ ਹੋਏ ਆ ਉਹਦਾ ਹੀ ਬਿਊਰਾ ਦੇ ਦਿਓ ਕਿ ਉੱਥੇ ਵੀ ਪ੍ਰਾਪਰਟੀ ਪਈ ਆ ਫਾਦਰ ਸਾਹਿਬ ਦੀ, ਉਹ ਵੀ ਵੇਚ ਲਓ,
ਜੀ। ਹੂੰ ਬਿਲਕੁਲ।
ਵਟੋ ਉਹਦੀਆਂ ਵੀ ਰਿਓੜੀਆਂ, ਸਹਿਯੋਗ ਕਰੋ।
ਜੀ ਜੀ
ਕਿਉਂਕਿ ਦੇਖੋ ਇਹ ਸਾਰਾ ਕੁਝ ਜੇ ਤੁਹਾਡੇ ਕੋਲ ਪੰਜਾਹ ਹਜ਼ਾਰ ਕਰੋੜ ਦਾ ਇੰਤਜ਼ਾਮ ਹੈਗਾ ਤੇ ਵੰਡ ਦਿਓ ਲੋਕਾਂ ਨੂੰ ਕਿ ਆਓ ਬਾਈ ਜਿਹੜੇ ਪੀੜਤ ਹੈਗੇ ਆ ਮੇਰੇ ਤੋਂ ਫੜ ਕੇ ਲੈ ਜਾਓ।
ਜੀ। ਜੀ ਜੀ
ਤੇ ਜੇ ਨਹੀਂ, ਉਹ ਸਾਰਾ ਕੁਝ Supreme Court ਦੀ ਅਗਵਾਈ ਹੇਠ ਹੋ ਰਿਹਾ ਸਭ। Lodha Committee ਬਣੀ, Special Committee ਬਣੀ, ਸੀਬੀਆਈ ਦੀ ਜਾਂਚ ਹੋਈ, ਇਹ ਸਾਰੇ ਸਾਂਢੂ ਜਿਹੜੇ ਅੰਦਰ ਵੱਜੇ, ਭੱਟਾਚਾਰੀਆ ਗਿਆ।
ਜੀ। ਬਿਲਕੁਲ। ਜੀ ਜੀ
ਤਾਂ ਗੱਲ ਇਹ ਹੈ ਕਿ ਇਹ ਚੀਜ਼ਾਂ ਜਿਹੜੀਆਂ ਨੇ ਬਿਲਕੁਲ ਜਿੱਦਾਂ ਕਹਿ ਲਓ ਕਿ ਗੱਲਾਂ ਦਾ ਫਲੂਦਾ ਬਣਾਉਣ ਵਾਲੀ ਗੱਲ ਆ,
ਬਿਲਕੁਲ ਬਿਲਕੁਲ, ਇੱਕ ਤਰ੍ਹਾਂ ਦੀ ਹਮਦਰਦੀ ਜੀ ਇਕੱਠੀ ਕਰਨੀ ਹੈ ਕਿ ਲੋਕ।
ਕਿਉਂਕਿ ਤੁਸੀਂ ਤੁਸੀਂ ਦੇ ਹੀ ਨਹੀਂ ਸਕਦੇ ਪੈਸੇ ਹਜ਼ੂਰ।
ਜੀ
ਤੁਸੀਂ Supreme Court ਦੇ ਹੀ ਜ਼ਰੀਏ ਜਾਣਾ, ਤੇ Supreme Court ਨੇ ਤਾਂ ਆਲਰੇਡੀ ਕਿਹਾ, ਕੇਂਦਰ ਨੇ ਬਿਆਨ ਦਿੱਤਾ ਸਦਨ ਦੇ ਵਿੱਚ ਕਿ ਭਾਈ ਪੀੜਤ ਕਲੇਮ ਨਹੀਂ ਕਰ ਰਹੇ, ਅਸੀਂ ਤਿਆਰ ਹਾਂ।
ਜੀ ਬਿਲਕੁਲ। ਹੂੰ
ਆ ਪਿਛਲੇ ਸੈਸ਼ਨ ਦੇ ਵਿੱਚ ਮੰਤਰੀ ਨੇ ਉੱਥੇ ਕਿਹਾ ਕਿ ਪੀੜਤ ਕਲੇਮ ਕਰਨਗੇ ਤੇ ਅਸੀਂ ਦੇਣ ਵਾਸਤੇ ਤਿਆਰ ਹਾਂ।
ਜੀ
ਸੋ ਇਹ ਪਤਾ ਨਹੀਂ ਕੀ ਸੋਚ ਕੇ ਬਿਆਨ ਆਇਆ ਸਭ, ਮੈਨੂੰ ਤੇ ਪਤਾ ਨਹੀਂ ਹੈ।
ਜੀ ਜੀ ਖੁਸ਼ ਢਿੱਲੋਂ ਜੀ, ਤੁਹਾਡੇ ਵਾਲੀ ਗੁਜ਼ਾਰਿਸ਼ ਮੇਰੀ ਹੈ, ਦੁਬਾਰਾ ਤੋਂ ਫਿਰ ਕਰ ਦਿਓ ਸ਼ੇਅਰ ਪ੍ਰੋਗਰਾਮ ਨੂੰ ਦੱਬ ਕੇ। ਕੁਲਦੀਪ ਸਿੰਘ ਗਰੇਵਾਲ ਜੀ ਕਹਿ ਰਹੇ ਨੇ ਕਿ ਝੂਠ ਬੋਲਦੀ ਹੈ, ਕਿਸੇ ਨੂੰ ਕੁਝ ਨਹੀਂ ਮਿਲਣਾ। ਜਸਪ੍ਰੀਤ ਸਿੰਘ ਜੀ ਪੁੱਛ ਰਹੇ ਨੇ ਕਿ ਲੋਕਾਂ ਦੇ ਪਰਲ ਦੇ ਪੈਸੇ ਆ ਸਕਦੇ ਆ ਹੁਣ?
ਜੀ ਦੇਖੋ, ਇਹ ਪੈਸੇ ਜਿਹੜੇ ਆ ਸਕਦੇ ਆ, ਪਰ ਆਉਣੇ ਇੱਕ ਪ੍ਰੋਸੈਸ ਦੇ ਥਰੂ ਆ।
ਦੇਖੋ ਜੀ,
ਨਾ ਮਾਨ ਸਾਹਿਬ ਨੇ ਦਵਾਉਣੇ ਆ ਤੇ ਨਾ ਜੋ ਇਹ ਭੈਣ ਜੀ ਨੋਟਸ ਦਵਾ ਰਹੀ ਆ, ਨਾ ਇਹਨਾਂ ਦਵਾਉਣੇ ਆ। ਹਾਂ, ਇਹਨਾਂ ਦੇ ਕੋਲ ਪੰਜਾਹ ਹਜ਼ਾਰ ਕਰੋੜ ਦਾ ਬੰਦੋਬਸਤ ਹੈ ਤੇ ਕਹਿ ਸਕਦੇ ਆ ਕਿ ਜਿਹੜੇ ਪੀੜਤ ਆ ਵੀ ਮੇਰੇ ਘਰੇ ਆ ਜਾਓ, ਉੱਥੇ ਟਰੱਕ ਭਰਿਆ ਪਿਆ ਨੋਟਾਂ ਦਾ ਤੇ ਮੈਂ ਉਹ ਰਸੀਦ ਵੇਖੀ ਜਾਣੀ ਆ ਤੇ ਬੰਦਿਆਂ ਨੇ ਲਾਹ ਲਾ ਕੇ ਝੋਲੀ ਚ ਪਾਈ ਜਾਣੇ ਆ।
ਜੀ ਜੀ ਹੂੰ ਜੀ।
ਫਿਰ ਤੇ ਮੈਂ ਮੰਨ ਸਕਦਾ,
ਬਿਲਕੁਲ ਬਿਲਕੁਲ।
ਕਿਉਂਕਿ ਇਹਨਾਂ ਤੇ ਤੇ ਆਪਦੇ ਤੇ ਕਾਰਵਾਈ ਆ। ਅੱਛਾ, ਜੇਲ੍ਹ 'ਚ ਹੋਣ ਦੇ ਬਾਵਜੂਦ, ਸਾਰਾ ਕੁਝ ਹੋਣ ਦੇ ਬਾਵਜੂਦ ਪ੍ਰਾਪਰਟੀਆਂ ਵੇਚਣ ਦੇ ਯਤਨ ਹੋਏ ਨੇ ਜਿਹੜੀਆਂ ਆਲਰੇਡੀ ਨਿਵੇਸ਼ਕਾਂ ਦੀਆਂ ਸੀਗੀਆਂ ਇੱਕ ਤਰ੍ਹਾਂ ਨਾਲ।
ਜੀ ਬਿਲਕੁਲ, ਕੋਸ਼ਿਸ਼ ਕੀਤੀ ਇਹਨਾਂ ਨੇ ਪੂਰੀ। ਜੀ। ਹਰਪ੍ਰੀਤ ਗਰੇਵਾਲ ਜੀ ਕਹਿ ਰਹੇ ਨੇ ਕਿ ਸੁੰਦਰ ਸ਼ਰਮਾ ਕਾਂਗਰਸ 'ਚ ਵਾਪਸ ਚਲੇ ਗਏ ਨੇ।
ਚਲੋ welcome ਦੁਬਾਰਾ, ਇਹ ਇਦਾਂ ਹੀ ਆ। ਹੁਣ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿੰਦਾ,
ਜੀ।
ਜਿੰਨੀਆਂ ਵੀ ਗਾਂਹ ਵਿਕਟਾਂ ਡਿੱਗਣੀਆਂ ਆ, ਥੋੜਾ ਜਿਹਾ ਸੀਜ਼ਨ ਲੰਘ ਜਾਣ ਦਿਓ।
ਹੂੰ
ਕ੍ਰਿਕਟ ਦੇ ਵਿੱਚ ਕੀ ਹੁੰਦਾ ਜਨਾਬ ਕਿ ਫਲਾਣਾ ਬੈਟਸਮੈਨ ਬੋਲਡ ਬਾਏ ਬੋਲਰ, ਕਿਹੜਾ ਬੋਲਰ ਹੈ ਉਹ ਬੋਲਰ ਜ਼ਿਆਦਾਤਰ ਤੁਸੀਂ ਦੇਖੋਗੇ ਨਾ, ਜਿਹੜਾ ਬੋਲਰਾਂ ਦੀ ਲਿਸਟ ਹੁੰਦੀ ਹੈ ਕਿ ਇੰਨੇ ਓਵਰ ਇੰਨੇ ਕੀਤੇ, ਇੰਨੇ ਮੇਡਨ, ਇੰਨੇ ਰਨ ਦੇ ਕੇ ਇੰਨੀਆਂ ਵਿਕਟਾਂ।
ਜੀ ਬਿਲਕੁਲ ਬਿਲਕੁਲ। ਜੀ। ਹੂੰ
ਮੈਨੂੰ ਲੱਗਦਾ ਕਿ ਜ਼ਿਆਦਾਤਰ ਕਾਂਗਰਸ ਹੀ ਬੋਲਰ ਦੇ ਪਿੱਛੇ ਆਇਆ ਕਰੇਗੀ, ਬੋਲਰ ਦਾ ਨਾਂ ਜਿਹੜਾ ਹੋਏਗਾ, ਵਿਕਟਾਂ ਡਿੱਗਣਾ ਡਿੱਗਣਾ ਜਿਹੜਾ।
ਜੀ, ਬੋਲਡ ਬਾਈ, ਬੋਲਡ ਬਾਈ।
ਹਾਂ, ਬਸ ਸਮਝ ਜਾਓ ਤੁਸੀਂ, ਅਜੇ ਖੋਲਾਂਗੇ ਗੱਲਾਂ, ਜੇ ਸਭ ਕੁਝ ਅੱਜ ਹੀ ਖੋਲ ਦਿੱਤਾ ਤੇ ਫਿਰ ਕਿਹਨੇ ਸੁਣਨਾ ਦੁਬਾਰਾ।
ਜੀ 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 ਬਿਲਕੁਲ ਬਿਲਕੁਲ। ਕਰਮਜੀਤ ਜੀ ਕਹਿੰਦੇ ਨੇ ਕਿ ਗਿਆਰਾਂ ਬੂਟੇ ਲਾਏ ਨੇ। ਬਹੁਤ ਅੱਛੀ ਗੱਲ ਹੈ ਜੀ, ਬਹੁਤ ਅੱਛੀ ਗੱਲ ਹੈ।